ਸਤਿ ਸ਼੍ਰੀ ਅਕਾਲ ਜੀ। ਅੱਜ ਤੀਹ ਜੁਲਾਈ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ tractor march ਦੇਖਣ ਨੂੰ ਮਿਲਿਆ ਹੈ। ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਅੰਦੋਲਨ ਜਿੱਤ ਕੇ ਆਇਆ, ਉਹਦੇ ਤੋਂ ਬਾਅਦ ਸਰਕਾਰ ਤੇ ਪੰਜਾਬ ਤੇ ਭਾਰਤ ਦੀ ਏਜੰਸੀਆਂ ਦਾ ਪੂਰਾ ਜ਼ੋਰ ਲੱਗਾ ਹੋਇਆ ਸੀਗਾ ਵੀ ਸੰਯੁਕਤ ਕਿਸਾਨ ਮੋਰਚੇ ਨੂੰ ਕਿਸ ਤਰੀਕੇ ਦੇ ਨਾਲ ਖੋਰੂ ਖੋਰੂ ਕੀਤਾ ਜਾਵੇ। ਕੁਝ ਗਲਤੀਆਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਹੋਈਆਂ, ਪਰ ਉਹਦੇ ਤੋਂ ਬਾਅਦ ਲਗਾਤਾਰ ਸਰਕਾਰ ਦੀਆਂ ਉਹ ਜਿਹੀਆਂ ਮਤਲਬ ਕਹਿ ਲਈਏ ਪ੍ਰੋਪੋਗੰਡਿਆਂ ਦੇ ਵਿੱਚ ਫਸ ਕੇ ਸੰਯੁਕਤ ਕਿਸਾਨ ਮੋਰਚਾ ਇੱਕ ਆਪਣੀ ਲੀਹ ਤੋਂ ਉੱਤਰ ਕੇ ਪਾਸੇ ਹੋ ਗਿਆ। ਕਾਰਨ ਇਹੀ ਸੀ ਕਿਉਂਕਿ ਲਗਾਤਾਰ ਜਿਹੜਾ ਮੋਦੀ ਦਾ ਰਥ ਸੀ, ਮੋਦੀ ਲਗਾਤਾਰ ਇਹ ਕਹਿ ਰਿਹਾ ਸੀਗਾ ਕੇਂਦਰ ਦੀ ਸਰਕਾਰ ਦੇ ਵਿੱਚ ਪੂਰੇ ਭਾਰਤ ਦਾ ਪ੍ਰਧਾਨ ਮੰਤਰੀ ਵੀ ਜੋ ਮੈਂ ਕਹਿਤਾ ਉਹ ਗੱਲ ਪਿੱਛੇ ਮੁੜਦੀ ਨਹੀਂ। ਪਰ ਕਿਸਾਨ ਸੰਯੁਕਤ ਕਿਸਾਨ ਮੋਰਚੇ ਨੇ, ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਲੜਾਈ ਜਿਹੜੀ ਸ਼ੁਰੂ ਕੀਤੀ, ਖੇਤੀ ਦੇ ਤਿੰਨ ਕਾਨੂੰਨ ਤੇ ਚੌਥੀ ਬਿਜਲੀ ਸੋਧ ਬਿੱਲ ਜਿਹੜਾ ਹੈ ਉਹ ਦੁਬਾਰਾ ਤੋਂ ਕੇਂਦਰ ਦੀ ਸਰਕਾਰ ਤੋਂ ਰੱਦ ਕਰਵਾ ਦਿੱਤਾ। ਇਹਦੇ ਤੋਂ ਬਾਅਦ ਸਰਕਾਰ ਜਿਹੜੀ ਹੈ ਤੈਸ਼ ਦੇ ਵਿੱਚ ਸੀਗੀ, ਇਸ ਗੱਲ ਤੋਂ ਵੀ ਹੈਰਾਨ ਸੀਗਾ ਵੀ ਇਹ ਛੋਟੀ ਛੋਟੀ ਕਿਸਾਨ ਜਥੇਬੰਦੀਆਂ ਐਡਾ ਵੱਡਾ ਅੰਦੋਲਨ ਪੂਰੇ ਭਾਰਤ ਪੱਧਰ ਦਾ, ਜਿਹਦਾ ਨਾਂ ਪੂਰੇ ਵਰਲਡ ਪੱਧਰ ਦੇ ਉੱਪਰ ਗਿਆ, ਇੱਕ ਅਜਿਹਾ ਬਣ ਗਿਆ। ਇਹਦੇ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਤਿੰਨ ਸਾਲ ਸਵਾ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਭਗਵੰਤ ਮਾਨ ਦੀ ਆਮ ਆਦਮੀ ਦੇ ਨਾਂ ਦੇ ਉੱਪਰ ਬਣੀ ਹੋਈ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਤੇ ਜਿਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਪੈਂਹਠ ਹਜ਼ਾਰ ਜਿਹੜਾ ਹੈ ਏਕੜ ਜ਼ਮੀਨ ਅਕਵਾਇਰ ਕਰਨ ਦਾ ਐਲਾਨ ਕਰ ਦਿੱਤਾ ਤੇ ਸਰਕਾਰ ਦਾ ਲਗਾਤਾਰ ਜ਼ੋਰ ਰੱਖਿਆ ਹੋਇਆ ਹੈ। ਪਿਛਲੇ ਸਮੇਂ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕਰਕੇ ਫੈਸਲੇ ਕੀਤੇ, ਜਿਹਦੇ ਵਿੱਚੋਂ ਇੱਕ ਫੈਸਲਾ ਉਹਨਾਂ ਨੇ ਸਰਬ ਪਾਰਟੀ ਮੀਟਿੰਗ ਦਾ ਕੀਤਾ, ਜਿਸ 'ਚ ਆਮ ਆਦਮੀ ਪਾਰਟੀ ਛੱਡ ਕੇ ਬਾਕੀ ਪੰਜਾਬ ਦੀਆਂ ਖੱਬੇ ਪੱਖੀ ਤੇ ਸੱਜੇ ਪੱਖੀ ਸਾਰੀਆਂ ਪਾਰਟੀਆਂ ਸ਼ਾਮਲ ਹੋਈਆਂ ਤੇ ਜਿਨ੍ਹਾਂ ਨੇ ਸੰਯੁਕਤ ਕਿਸਾਨ ਮੋਰਚੇ ਦੀ ਉਸ ਲਾਈਨ ਦਾ, ਉਹਨਾਂ ਦੇ ਜਿਹੜੇ ਚਾਰੋਂ ਏਜੰਡੇ ਸੀਗੇ ਉਹਨਾਂ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਉੱਪਰ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਜਿਹੜੀ ਲੜਾਈ ਲੜਨ ਦੇ ਲਈ ਉਹ ਪੂਰੀਆਂ ਪੰਜਾਬ ਦੀਆਂ ਜਿਹੜੀਆਂ ਕਹਿ ਲਈਏ ਵੀ ਸੱਤਾ ਤੋਂ ਬਾਹਰ ਵਾਲੀਆਂ ਜਿੰਨੀਆਂ ਵੀ ਰਿਵਾਇਤੀ ਪਾਰਟੀਆਂ ਆ, ਉਹਨਾਂ ਨੇ ਸਮਰਥਨ ਕਰਨ ਦਾ ਦਿੱਤਾ ਵੀ ਅਸੀਂ ਹਰ ਜਗ੍ਹਾ ਦੇ ਉੱਪਰ ਇਸ ਪਾਲਿਸੀ ਦਾ ਸਮਰਥਨ ਕਰ, ਜਿਹੜੇ ਇਸ ਪਾਲਿਸੀ ਨੂੰ ਰੱਦ ਕਰਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਦੇ ਸੰਘਰਸ਼ ਦਾ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਪ੍ਰੋਪਰ ਤੌਰ ਤੇ ਸਮਰਥਨ ਕਰਾਂਗੇ। ਉੱਥੇ ਹੀ ਅੱਜ ਤੀਹ ਜੁਲਾਈ ਦਾ ਜਿਹੜਾ ਸੱਦਾ ਦਿੱਤਾ ਸੀਗਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਲੁਧਿਆਣੇ ਦੇ ਵਿੱਚ tractor march ਕਰਾਂਗੇ ਤੇ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਅੱਜ ਸ਼ਹਿਰਾਂ ਦੇ ਵਿੱਚ ਬਖੂਬੀ ਰੂਪ ਦੇ ਵਿੱਚ ਇਹ ਮਾਰਚ ਨੇ ਸਾਬਤ ਕਰ ਦਿੱਤਾ ਵੀ ਕਿਸਾਨ ਜਥੇਬੰਦੀਆਂ ਆਪਣੀ ਲਾਈਨ ਤੇ ਫਿਰ ਤੋਂ ਉਸੇ ਰੂਪ ਦੇ ਵਿੱਚ ਖੜੀਆਂ ਆ। ਤੇ ਭਗਵੰਤ ਮਾਨ ਨੂੰ ਇੱਥੋਂ ਇਹ ਥੋੜ੍ਹਾ ਜਿਹਾ ਹੁਣ ਸਮਝ ਲੈਣਾ ਚਾਹੀਦਾ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਦਾ ਜ਼ੋਰ ਲੱਗਾ ਹੋਇਆ ਪੰਜਾਬ ਦੀ ਜ਼ਮੀਨ ਅਕਵਾਇਰ ਕਰਨ ਦੇ ਉੱਪਰ ਵੀ ਅਸੀਂ ਵੱਡੇ ਵੱਡੇ ਧਨਾੜਾਂ ਤੋਂ ਅਰਬਾਂ ਖਰਬਾਂ ਰੁਪਈਆ ਦੀ ਜਿਹੜੀ ਹੈ ਪੈਸਾ ਕਮਾਉਣਾ ਆ ਤਾਂ ਕਿ ਜਿਹੜੀ ਆਪਣੇ ਕੀਤੇ ਹੋਈਆਂ ਗਰੰਟੀਆਂ, ਆਪਣੇ ਵਾਅਦੇ ਆ ਉਹ ਪੂਰੇ ਕੀਤੇ ਜਾ ਸਕਣ, ਤਾਂ ਚਾਹੇ ਪੰਜਾਬ ਗਹਿਣੇ ਧਰ ਜਾਏ, ਚਾਹੇ ਪੰਜਾਬ ਦੀ ਜ਼ਮੀਨ ਵਿਕ ਜਾਏ, ਚਾਹੇ ਪੰਜਾਬ ਦੀ ਕਿਸਾਨੀ ਖਤਮ ਹੋ ਜਾਏ। ਉਹ ਪੰਜਾਬ ਜਿਨ ਭੁੱਖੇ ਮਰਦੇ ਪੂਰੇ ਭਾਰਤ ਦਾ ਢਿੱਡ ਭਰਿਆ ਹੈ, ਲਗਾਤਾਰ ਮਿਹਨਤਾਂ ਕਰਕੇ ਪੰਜਾਬ ਦੇ ਕਿਸਾਨ ਨੇ ਅਨਾਜ ਪੈਦਾ ਕਰਤਾ ਆਪਣੇ ਖੇਤਾਂ ਦੇ ਵਿੱਚੋਂ ਤੇ ਪੂਰੇ ਭਾਰਤ ਦੇ ਗੋਦਾਮ ਭਰ ਦਿੱਤੇ। ਜਦੋਂ ਭਾਰਤ ਦੇ ਵਿੱਚ ਲੋਕਾਂ ਦਾ ਢਿੱਡ ਭਰਨ ਦੇ ਲਈ ਵਿਦੇਸ਼ਾਂ ਤੋਂ ਅਨਾਜ ਮੰਗਣਾ ਪੈਂਦਾ ਸੀਗਾ, ਭੀਖ ਮੰਗਣੀ ਪੈਂਦੀ ਸੀਗੀ, ਉਸੇ ਸਮੇਂ ਪੂਰੇ ਪੰਜਾਬ ਨੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਤੇ ਪੂਰੇ ਭਾਰਤ ਦਾ ਢਿੱਡ ਭਰ ਦਿੱਤਾ। ਪੂਰੇ ਭਾਰਤ ਦੇ ਅਨਾਜ ਗੋਦਾਮਾਂ ਅਨਾਜ ਗੋਦਾਮ ਜਿਹੜੇ ਆ, ਪੂਰੇ ਭਾਰਤ ਦੇ ਗੋਦਾਮ ਅਨਾਜ਼ਾਂ ਦੇ ਨਾਲ ਭਰ ਦਿੱਤੇ। ਤੇ ਜਦੋਂ ਅੱਜ ਪੰਜਾਬ ਦਾ ਕਿਸਾਨ ਕਰਜ਼ੇ ਦੀ ਮਾਰ ਝੱਲ ਰਿਹਾ ਹੈ, ਉਹ ਢਿੱਡੋਂ ਭੁੱਖਾ ਤੇ ਤਨੋਂ ਨੰਗਾ ਹੈ। ਪੰਜਾਬ ਸਰਕਾਰ ਜਿਹੜੀ ਇਹ ਵਾਅਦੇ ਕਰਕੇ ਆਈ ਵੀ ਅਸੀਂ ਕਿਸਾਨੀ ਦੇ ਲਈ ਕੁਝ ਕਰਾਂਗੇ, ਉਹਨਾਂ ਦੇ ਮੰਤਰੀ ਇਹ ਕਹਿੰਦੇ ਰਹੇ ਵੀ ਅਸੀਂ ਪੰਜਾਂ ਮਿੰਟਾਂ ਦੇ ਵਿੱਚ ਜਿਹੜੀ ਐਮਐਸਪੀ ਦੇਵਾਂਗੇ, ਪਰ ਤਿੰਨ ਸਵਾ ਤਿੰਨ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਇਹ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਹੈ, ਸਾਡੇ ਨਾਲ ਸੰਬੰਧਿਤ ਇਹ ਮੰਗਾਂ ਹੀ ਨਹੀਂ ਲੈ ਕੇ ਆ ਰਹੇ। ਇਹ ਕਿਸਾਨ ਹੈ ਹੀ ਨਹੀਂ, ਇਹ ਕਦੀ ਖੇਤਾਂ 'ਚ ਹੀ ਨਹੀਂ ਗਏ, ਇਹਨਾਂ ਇਹਨਾਂ ਨੂੰ ਕੀ ਪਤਾ ਖੇਤੀ ਦੇ ਬਾਰੇ ਦੇ ਵਿੱਚ। ਉਹ ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਜਿਹੜੇ ਲਗਾਤਾਰ ਖੇਤੀ ਦੇ ਵਿੱਚੋਂ ਨਿਕਲ ਕੇ ਕਿਸਾਨੀ ਦੀ ਅਗਵਾਈ ਕਰ ਰਹੇ ਹੈ, ਜਿਨ੍ਹਾਂ ਨੇ ਲਗਾਤਾਰ ਗਿਆਰਾਂ ਦੌਰ ਦੀ ਮੀਟਿੰਗ ਕਰਕੇ ਕੇਂਦਰ ਸਰਕਾਰ ਦੇ ਉਹਨਾਂ ਵੱਡੇ ਵੱਡੇ ਅਫਸਰਾਂ ਨੂੰ, ਕੇਂਦਰ ਸਰਕਾਰ ਦੇ ਵੱਡੇ ਵੱਡੇ ਮਿਨਿਸਟਰਾਂ ਨੂੰ ਕਹਿ ਲਈਏ ਜਵਾਬਹੀਨ ਕਰ ਦਿੱਤਾ। ਅੱਗੇ ਜਵਾਬ ਨਹੀਂ ਆਇਆ ਕਿਸਾਨ ਜਥੇਬੰਦੀਆਂ ਦੇ ਅੱਗੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਅੱਗੇ ਪੰਜਾਬ ਭਾਰਤ ਦੀ ਕੇਂਦਰ ਦੀ ਸਰਕਾਰ ਤੇ ਉਹਨਾਂ ਦੇ ਅਫਸਰਾਂ ਨੂੰ। ਤੇ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਵੀ ਇਹਨਾਂ ਲੀਡਰਾਂ ਦੇ ਪੱਲੇ ਕੱਖ ਨਹੀਂ ਹੈ। ਅੱਜ ਦੇ ਇਸ ਮਾਰਚ ਨੇ ਦੱਸ ਦਿੱਤਾ ਵੀ ਪੰਜਾਬ ਦੇ ਲੋਕਾਂ ਦਾ ਹਜੇ ਵੀ ਵਿਸ਼ਵਾਸ ਕਿਸਾਨ ਜਥੇਬੰਦੀਆਂ ਤੇ, ਕਿਸਾਨ ਆਗੂਆਂ ਤੇ, ਕਿਸਾਨੀ ਦੇ ਉੱਪਰ ਹੈ। ਤੇ ਇਸੇ ਗੱਲ ਨੂੰ ਚੱਲਦਿਆਂ ਹੋਇਆ ਥਾਂ ਥਾਂ ਜਿਹੜਾ ਹੈ ਵੱਡੇ ਮਾਰਚ ਵੀ ਹੋਇਆ ਤੇ ਲੋਕਾਂ ਨੇ ਫੁੱਲਾਂ ਦੇ ਨਾਲ ਜਿਹੜਾ ਹੈ tractor march ਦਾ ਸਵਾਗਤ ਵੀ ਕੀਤਾ ਹੈ, ਕਿਉਂਕਿ ਤਿੰਨ ਸਵਾ ਤਿੰਨ ਸਾਲਾਂ ਦੇ ਵਿੱਚ ਜਿਹੜਾ ਰੋਹ ਲਗਾਤਾਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਬਣਦਾ ਪਿਆ ਹੈ, ਉਹ ਹੁਣ ਉੱਭਰ ਕੇ ਸਾਹਮਣੇ ਆ ਰਿਹਾ ਹੈ। ਤੇ ਲੈਂਡ ਪਾਲਿਸੀ ਸਕੀਮ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਇੱਕ ਵੱਡਾ ਅੰਦੋਲਨ ਛਿੜਨ ਜਾ ਰਿਹਾ ਹੈ। ਮੈਂ ਪੂਰੇ ਪੰਜਾਬ ਪੱਧਰ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਹਰ ਉਸ ਵਰਗ ਨੂੰ ਜਿਹੜਾ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੀ ਉਸ ਲੜਾਈ ਦੇ ਵਿੱਚ ਸ਼ਾਮਲ ਰਿਹਾ ਹੈ, ਅਸੀਂ ਸੱਦਾ ਦਿੰਦੇ ਹਾਂ ਵੀ ਪੰਜਾਬ ਦੀ ਖੇਤੀ, ਪੰਜਾਬ ਦੀ ਜ਼ਮੀਨੀ, ਪੰਜਾਬ ਦੀ ਮਜ਼ਦੂਰੀ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਇਸ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਜਿਹੜੇ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਸਮੇਂ 'ਚ ਐਕਸ਼ਨ ਦਿੰਦਾ ਹੈ, ਉਹਦੇ ਵਿੱਚ ਹੋਰ ਜ਼ਿਆਦਾ ਵੱਡੀ ਗਿਣਤੀ ਸ਼ਮੂਲੀਅਤ ਕਰਨ ਦੀ ਲੋੜ ਹੈ ਤਾਂ ਕਿ ਇਹ ਅੰਦੋਲਨ ਤਕੜਾ ਹੋ ਸਕੇ। ਕਿਉਂਕਿ ਜੇ ਪੰਜਾਬ ਦੀ ਖੇਤੀ ਬਣੂਗੀ, ਬਚੂਗੀ, ਤਾਂ ਹੀ ਪੰਜਾਬ ਦੇ ਵਿੱਚ ਚਾਹੇ ਵਪਾਰ ਕਹਿ ਲਈਏ, ਚਾਹੇ ਨੌਜਵਾਨੀ ਦਾ ਰੁਜ਼ਗਾਰ ਕਹਿ ਲਈਏ, ਚਾਹੇ ਮਜ਼ਦੂਰ ਦੀ ਮਜ਼ਦੂਰੀ ਕਹਿ ਲਈਏ, ਚਾਹੇ ਪੰਜਾਬ ਦਾ ਜਿੰਨਾ ਵੀ ਸੰਘੀ ਢਾਂਚਾ ਹੈ ਉਹ ਬਚ ਸਕਦਾ ਹੈ। ਨਹੀਂ ਤਾਂ ਪੰਜਾਬ ਦੇ ਉੱਪਰ ਕਾਬਜ਼ ਕਰਨ ਦੇ ਲਈ ਵੱਡੇ ਵੱਡੇ ਕਾਰਪੋਰੇਟ ਕੰਪਨੀਆਂ ਨੂੰ, ਵੱਡੇ ਵੱਡੇ ਕਾਰੋਬਾਰੀਆਂ ਨੂੰ ਭਗਵੰਤ ਮਾਨ ਕਾਬਜ਼ ਹੋਣ ਦੇ ਲਈ ਲੈ ਕੇ ਆ ਰਿਹਾ ਹੈ। ਤੇ ਜਿਹੜੀ ਆਮ ਆਦਮੀ ਦੇ ਨਾਂ ਦੇ ਉੱਪਰ ਬਣੀ ਹੋਈ ਹੈ ਸਰਕਾਰ ਹੈ, ਅੱਜ ਪੰਜਾਬ ਨੂੰ ਵੇਚਣ ਦੇ ਵੱਲ ਨੂੰ ਚੱਲੀ ਹੋਈ ਹੈ। ਪਰ ਪੰਜਾਬ ਦੀ ਜ਼ਮੀਨ ਨੂੰ ਬਚਾਉਣ ਦੇ ਲਈ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਐਲਾਨ ਹੈ, ਇਹ ਹੁਣ ਦੇਖਣੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਥ ਦੇ ਨਾਲ, ਤੁਹਾਡੇ ਹਿੰਮਤ ਦੇ ਨਾਲ ਹੋਰ ਤਕੜਾ ਹੋਊਗਾ। ਤੇ ਜਿਹੜਾ ਅਸੀਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਕਈ ਆਪਣੇ ਹਿਸਾਬ ਦੇ ਨਾਲ ਗੱਲਾਂ ਕਰਦੇ ਰਹਿੰਦੇ ਆ, ਉਹਦੇ ਤੋਂ ਥੋੜਾ ਜਿਹਾ ਪਾਸੇ ਹੋ ਕੇ ਲੜਾਈਆਂ ਦੇ ਵੱਲ ਨੂੰ, ਅੰਦੋਲਨ ਦੇ ਵੱਲ ਨੂੰ, ਉਹਨੂੰ ਤਕੜਾ ਕਰਨ ਦੇ ਵੱਲ ਨੂੰ ਯੋਗਦਾਨ ਪਾਈਏ। ਜਿਹੜਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ ਹੋਇਆ, ਉਦੋਂ ਜਦੋਂ ਅਸੀਂ ਕਹਿੰਦੇ ਰਹੇ ਵੀ ਤੁਸੀਂ ਹੀ ਸਾਡੀ ਤਾਕਤ ਹੈ, ਜਿਹੜਾ ਲਗਾਤਾਰ ਮੇਨ ਸਟ੍ਰੀਮ ਮੀਡੀਆ ਹੈ ਉਹ ਸਾਡੇ ਇਹਨਾਂ ਅੰਦੋਲਨਾਂ ਨੂੰ, ਸਾਡੇ ਧਰਨਾ ਮੁਜ਼ਾਹਰਿਆਂ ਨੂੰ, ਸਾਡੇ ਇਹਨਾਂ ਸੰਘਰਸ਼ਾਂ ਨੂੰ ਲਗਾਤਾਰ ਲੈ ਕੇ ਨਹੀਂ ਆਂਦਾ, ਪਿੱਛੇ ਧੱਕਦਾ ਹੈ, ਸਗੋਂ ਕੂੜ ਪ੍ਰਚਾਰ ਕਰਦਾ ਹੈ। ਅਸੀਂ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਲਗਾਤਾਰ ਉਸ ਅੰਦੋਲਨ ਨੂੰ ਹੋਰ ਲੋਕਾਂ ਤੱਕ, ਪੂਰੇ ਭਾਰਤ ਤੱਕ ਲੈ ਕੇ ਜਾਣ ਦੇ ਲਈ ਜਿਹੜਾ ਯਤਨ ਕੀਤਾ ਤੇ ਤੁਸੀਂ ਸਾਡਾ ਸਾਥ ਦਿੱਤਾ ਹੈ। ਉਸੇ ਪ੍ਰਕਾਰ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਵੀ ਜਿਹੜਾ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋ ਤੇ ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰਦੇ ਰਹੋ, ਤਾਂ ਕਿ ਇਹ ਅੰਦੋਲਨ, ਇਹ ਜਿਹੜੀ ਮੂਵਮੈਂਟ ਅਸੀਂ ਪੰਜਾਬ ਦੇ ਵਿੱਚ ਖੜੀ ਕਰਨਾ ਚਾਹੁੰਦੇ ਹਾਂ, ਚਾਹੇ ਉਹ ਨੌਜਵਾਨੀ ਦੀ ਹੈ, ਚਾਹੇ ਮਨਰੇਗਾ ਕਾਮਿਆਂ ਦੀ ਹੈ, ਚਾਹੇ ਮਜ਼ਦੂਰਾਂ ਕਿਸਾਨਾਂ ਦੀ ਹੈ, ਉਹ ਹੋਰ ਤਕੜੀ ਹੋ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਕਿਸਾਨਾਂ ਦਾ, ਮਿਹਨਤਕਸ਼ਾਂ ਦਾ ਜਿਹੜਾ ਹੈ ਉਹ ਰਾਜ ਹੋ ਸਕੇ। ਧੰਨਵਾਦ।